ਦੀ ਬੀਜੇਪੀ ਲੀਡਰਸ਼ਿਪ ਪੰਜਾਬ ਨਾਲ ਧੱਕਾ ਕਰਨ ਤੋਂ ਬਾਜ਼ੀ ਨਹੀਂ ਆ ਰਹੀ ਹੈ ਅੱਜ ਜਿਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਹੈਗੀਆਂ ਨੇ ਕਿ ਹਰਿਆਣਾ ਨੂੰ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਬਣਾਉਣ ਵਾਸਤੇ 10 ਏਕੜ ਜ਼ਮੀਨ ਦਿੱਤੀ ਜਾ ਰਹੀ ਹੈ ਔਰ ਇਸ ਬਦਲੇ ਜਿਹੜਾ ਹਰਿਆਣਾ ਹੈਗਾ ਉਹ ਚੰਡੀਗੜ੍ਹ ਪ੍ਰਸ਼ਾਸਨ ਨੂੰ ਪੰਚਕੁਲੇ ਦੇ ਵਿੱਚ 12 ਏਕੜ ਜ਼ਮੀਨ ਦੇਗਾ ਇਥੋਂ ਕੀ ਸਿੱਟਾ ਹੁੰਦਾ ਹੈ ਜੇ ਉਹ 12 ਏਕੜ ਜ਼ਮੀਨ ਹਰਿਆਣਾ ਚੰਡੀਗੜ੍ਹ ਪ੍ਰਸ਼ਾਸਨ ਨੂੰ ਦੇਣ ਦੀ ਬਜਾਏ ਉੱਥੇ ਆਪਣੀ ਵਿਧਾਨ ਸਭਾ ਕਿਉਂ ਨਹੀਂ ਬਣਾ ਲੈਂਦਾ ਇਹਦਾ ਸਿੱਧਾ ਜਿਹਾ ਇਹ ਮਤਲਬ ਹੈਗਾ ਕਿ ਕੇਂਦਰ ਦੀ ਜਿਹੜੀ ਬੀਜੇਪੀ ਸਰਕਾਰ ਹੈ ਕਿਸੇ ਨਾ ਕਿਸੇ ਢੰਗ ਨਾਲ ਜਿਹੜਾ ਹੈਗਾ ਚੰਡੀਗੜ੍ਹ ਦੇ ਉੱਤੋਂ ਪੰਜਾਬ ਦਾ ਜਿਹੜਾ ਹੱਕ ਹੈ ਉਹ ਕਮਜ਼ੋਰ ਕਰਨਾ ਚਾਹੁੰਦੀ ਹੈ ਔਰ ਸਾਰੇ ਜਾਣਦੇ ਹੈ ਕਿ ਚੰਡੀਗੜ੍ਹ ਦਾ ਜਿਹੜਾ ਜਦੋਂ ਬਣਿਆ ਸੀ ਉਦੋਂ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਸੀ ਔਰ ਜਦੋਂ ਪੰਜਾਬ ਤੇ ਚੰਡੀਗੜ੍ਹ ਵੱਖਰੇ ਹੋਏ ਸੀ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਹੈਗਾ ਉਸ ਵਕਤ ਇਹ کیا کیا ਗਿਆ ਹੈਗਾ ਸੀ ਕਿ ਇਹ ਇੱਕ ਟੈਂਪਰੇਰੀ ਜਿਹੜੇ ਅਰੇਂਜਮੈਂਟਸ ਨੇ ਬਾਅਦ ਦੇ ਵਿੱਚ ਹਰਿਆਣਾ ਆਪਣੀ ਰਾਜਧਾਨੀ ਜਿਹੜੀ ਆ ਉਹ ਵੱਖਰੀ ਤੌਰ ਤੇ ਬਣਾਏਗਾ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਜਿਹੜੇ ਵੀ ਨਵੇਂ ਸੂਬੇ ਬਣੇ ਉੱਥੇ ਇਸੇ ਤਰ੍ਹਾਂ ਹੀ ਹੁੰਦਾ ਆਇਆ ਹੈਗਾ ਪਤਾ ਨਹੀਂ ਚੰਡੀਗੜ੍ਹ ਦੇ ਨਾਲ ਪੰਜਾਬ ਦੇ ਨਾਲ ਜਿਹੜਾ ਹੈਗਾ ਕੇਂਦਰ ਦੀ ਬੀਜੇਪੀ ਨੂੰ ਐਸਾ ਕੀ ਗੁੱਸਾ ਹੈ ਕਿ ਉਹ ਪੰਜਾਬ ਨੂੰ ਹਰ ਤਰੀਕੇ ਦੇ ਨਾਲ ਬਰਬਾਦ ਕਰਨਾ ਚਾਹੁੰਦੇ ਆ ਪੰਜਾਬ ਦੇ ਹੱਕ ਖੋਣਾ ਚਾਹੁੰਦੇ ਆ ਪੰਜਾਬ ਨੂੰ ਪਰੇਸ਼ਾਨ ਕਰਨਾ ਚਾਹੁੰਦੇ ਆ ਤੁਸੀਂ ਦੇਖੋ ਲਗਾਤਾਰ ਜਿਹੜਾ ਹੈਗਾ ਉਹ ਕੇਂਦਰ ਦੀ ਸਰਕਾਰ ਐਸੇ ਕਾਨੂੰਨ ਬਣਾ ਰਹੀ ਹੈ ਇਸ ਤਰੀਕੇ ਦਾ ਧੱਕਾ ਕਰ ਰਹੀ ਹੈ ਜਿਸ ਤਰੀਕੇ ਨਾਲ ਜਿਹੜਾ ਪੰਜਾਬ ਹੈ ਉਹ ਉਸ ਨੂੰ ਲਗਾਤਾਰ ਕਮਜ਼ੋਰ ਕੀਤਾ ਜਾ ਸਕੀ ਅਸੀਂ ਸਾਰੇ ਇਸ ਦੇ ਉੱਤੇ ਚੁੱਪ ਨਹੀਂ ਬੈਠ ਸਕਦੇ ਪੰਜਾਬ ਦੇ ਉੱਤੇ ਬੁਨਿਆਦੀ ਤੌਰ ਤੇ ਸਮਾਜਿਕ ਤੌਰ ਤੇ ਸੱਭਿਆਚਾਰਕ ਤੌਰ ਤੇ ਆਰਥਿਕ ਤੌਰ ਤੇ ਉੱਤੇ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਹੱਕ ਹੈਗਾ ਔਰ ਇਹ ਹੱਕ ਨੂੰ ਇਸ ਹਕੂਕ ਨੂੰ ਕਾਇਮ ਰੱਖਣ ਵਾਸਤੇ ਅਸੀਂ ਹਰ ਤਰ੍ਹਾਂ ਦੀ ਲੜਾਈ ਐ ਜਿਹੜੀ ਉਹ ਲੜਾਂਗੇ ਡਿਪਲੋਮੈਟਿਕ ਲੜਾਈ ਵੀ ਲੜਾਂਗੇ ਰਾਜਨੀਤਿਕ ਲੜਾਈ ਵੀ ਲੜਾਂਗੇ ਲੋਕਾਂ ਦੀ ਕਚਹਿਰੀ ਦੇ ਵਿੱਚ ਵੀ ਲੈ ਕੇ ਜਾਵਾਂਗੇ ਔਰ ਜਿਹੜਾ ਹੈਗਾ ਕਾਨੂੰਨ ਦੀ ਲੜਾਈ ਵੀ ਇਹ ਲੜਾਂਗੇ